ਕਾਂਗਰਸ ਵੱਲੋਂ ਪਟਿਆਲਾ ਤੋਂ ਉਮੀਦਵਾਰ ਐਲਾਨੇ ਗਏ ਧਰਮਵੀਰ ਗਾਂਧੀ ਅੱਜ ਉਮੀਦਵਾਰ ਬਣਨ ਤੋਂ ਬਾਅਦ ਪਹਿਲੀ ਵਾਰ ਨਾਭਾ ਪਹੁੰਚੇ, ਜਿੱਥੇ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਧਰਮਵੀਰ ਸਿੰਘ ਗਾਂਧੀ ਹੋਰਾਂ ਦਾ ਜ਼ਬਰਦਸਤ ਸਵਾਗਤ ਕੀਤਾ ਗਿਆ ਤੇ ਉੱਥੇ ਉਹਨਾਂ ਦੇ ਵੱਲੋਂ ਲੋਕਾਂ ਨੂੰ ਸੰਬੋਧਨ ਵੀ ਕੀਤਾ ਗਿਆ ਤੇ ਆਪਣੇ ਮੁੱਦੇ ਵੀ ਦੱਸੇ ਗਏ, ਜਿਹੜੇ ਮੁੱਦਿਆਂ ਨੂੰ ਲੈ ਕੇ ਇਸ ਵਾਰੀ ਧਰਮਵੀਰ ਗਾਂਧੀ ਹੋਰੀ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਇਸ ਦੇ ਨਾਲ ਹੀ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਨਸ਼ਾ ਤਸਕਰਾਂ ਦੇ ਉੱਤੇ ਸਖਤ ਕਾਨੂੰਨ ਬਣਾਉਣ ਦੀ ਨਸੀਹਤ ਵੀ ਦਿੱਤੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਜੇਕਰ ਪੰਜਾਬ ਦੇ ਵਿੱਚ ਸਿੰਥੈਟਿਕ ਨਸ਼ਿਆਂ ਨੂੰ ਬੰਦ ਕਰਨਾ ਹੈ ਤਾਂ ਪੁਰਾਣੇ ਨਸ਼ਿਆਂ ਨੂੰ ਥੋੜ੍ਹਾ ਸੁਰਜਿਤ ਕਰਨਾ ਪਏਗਾ। ਉਹਨਾਂ ਨੇ ਕਿਹਾ ਕਿ ਵਿਦੇਸ਼ ਦੀ ਤਰਜ਼ ਦੇ ਉੱਤੇ ਪੰਜਾਬ ਸਰਕਾਰ ਨੂੰ ਵੀ ਪੁਲਿਸ ਤੇ ਪ੍ਰਸ਼ਾਸਨ ਦੀ ਨਿਗਰਾਨੀ ਦੇ ਹੇਠ ਅਫੀਮ ਦੀ ਖੇਤੀ ਕਰਨ ਦੀ ਜਿਹੜੀ ਹੈ ਮਾਨਤਾ ਉਹ ਦੇ ਦੇਣੀ ਚਾਹੀਦੀ ਹੈ ਤੇ ਨਿਗਰਾਨੀ ਪੂਰੀ ਪੰਜਾਬ ਪੁਲਿਸ ਤੇ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾਣੀ ਚਾਹੀਦੀ ਹੈ। ਇਸ ਦੇ ਨਾਲ ਹੀ ਡਾਕਟਰ ਧਰਮਵੀਰ ਗਾਂਧੀ ਨੂੰ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਨਾਰਾਜ਼ ਹੋਏ ਟਕਸਾਲੀ ਕਾਂਗਰਸੀਆਂ ਨੂੰ ਵੀ ਉਹਨਾਂ ਨੇ ਬੋਲਿਆ ਕਿ ਕੋਈ ਗੱਲ ਨਹੀਂ, ਪਾਰਟੀ ਦੇ ਵਿੱਚ ਅਜਿਹੀਆਂ ਆਵਾਜ਼ਾਂ ਤਾਂ ਉੱਠਦੀਆਂ ਰਹਿੰਦੀਆਂ ਨੇ ਤੇ ਉਹਨਾਂ ਨੇ ਨਾਲ ਹੀ ਨਾਲ ਉਹਨਾਂ ਲੋਕਾਂ ਨੂੰ ਨਸੀਹਤ ਵੀ ਦਿੱਤੀ ਹੈ ਕਿ ਆ ਕੇ ਸਾਥ ਦੇਣ, ਪਾਰਟੀ ਦੇ ਫੈਸਲੇ ਦਾ ਸਵਾਗਤ ਕਰਨ।
ਲੋਕਾਂ 'ਚ ਬਹੁਤ ਉਤਸ਼ਾਹ ਹੈਗਾ। ਮੈਨੂੰ ਖੁਸ਼ੀ ਹੈ ਕਿ ਮੈਂ ਨਾਭੇ ਵਰਗੇ ਇਤਿਹਾਸਕ ਸ਼ਹਿਰ 'ਚ, ਜਿੱਥੇ ਬਹੁਤ ਹੀ ਮਤਲਬ ਇਨਕਲਾਬੀ, ਜਿੱਥੇ ਜਿਹਦੀ ਰਾਜਸ਼ਾਹੀ ਵੀ ਜਿਹੜੀ ਇਨਕਲਾਬੀ ਸੀਗੀ, ਦੇਸ਼ ਭਗਤ ਸੀਗੀ, ਉਹ ਸ਼ਹਿਰ 'ਚ ਸਰ ਗੁਰਦਰਸ਼ਨ ਸਿੰਘ ਉਹਨਾਂ ਦੇ ਸ਼ਹਿਰ 'ਚ ਆਇਆ ਹੈਗਾ ਤੇ ਕਾਕਾ ਰਣਦੀਪ ਹੋਰਾਂ ਦੇ ਸ਼ਹਿਰ 'ਚ ਆਇਆ, ਖਨੌੜਾ ਸਾਹਿਬ ਦੇ ਸ਼ਹਿਰ 'ਚ ਆਇਆ ਹੈਗਾ। ਮੇਰੇ ਨਾਲ ਅਨਿਲ ਮਹਿਤਾ ਜੀ ਨੇ ਔਰ ਸਾਧੂ ਸਿੰਘ ਧਰਮਸੋਤ ਜਿਹੜੇ ਕਿ ਇੱਥੋਂ ਦੇ ਮੰਤਰੀ ਵੀ ਰਹੇ ਨੇ, MLA ਵੀ ਰਹੇ ਨੇ, ਮੈਂ ਉਹਨਾਂ ਦੇ ਸ਼ਹਿਰ 'ਚ ਆਇਆ ਔਰ ਸਾਰਿਆਂ ਦੇ ਸਹਿਯੋਗ ਨਾਲ ਇਹ ਜਿਹੜੀ ਅੱਜ ਜੋ ਮੁਲਕ ਦੀ ਹਾਲਾਤ ਹੈਗੀ, ਜਿਨ੍ਹਾਂ ਹਾਲਾਤਾਂ ਵਿੱਚ ਮੈਨੂੰ ਕੇਂਦਰ ਨੇ ਕਾਂਗਰਸੀ ਲੀਡਰਸ਼ਿਪ ਨੇ ਜਾਂ ਪੰਜਾਬ ਦੀ ਲੀਡਰਸ਼ਿਪ ਨੇ ਇਹ ਜ਼ਿੰਮੇਵਾਰੀ ਸੌਂਪੀ ਹੈ ਕਿ ਮੈਂ ਹਿੰਦੁਸਤਾਨ ਦੇ ਜਿਹੜਾ ਜਮਹੂਰੀ ਇਤਿਹਾਸ ਹੈ, ਜਿਹੜਾ ਇੰਡੀਅਨ ਰਿਪਬਲਿਕ ਦੀ ਜਰਨੀ ਹੈ, ਸਫ਼ਰ ਹੈ, ਉਹਦਾ ਜਿਹੜਾ ਸਭ ਤੋਂ ਮਹੱਤਵਪੂਰਨ ਇਲੈਕਸ਼ਨ ਹੈ, ਜਿਹਦੇ ਦੇਸ਼ ਦੀ ਭਵਿੱਖ ਦਾ ਨਿਰਣਾ ਹੋਣਾ ਹੈਗਾ, ਇਸ ਦੇਸ਼ ਨੇ ਰਿਪਬਲਿਕ ਰਹਿਣਾ ਹੈਗਾ ਜਾਂ ਜਮਹੂਰੀ ਗਣਤੰਤਰ ਰਹਿਣਾ ਹੈਗਾ, ਧਰਮ ਨਿਰਪੱਖ ਰਾਜ ਰਹਿਣਾ ਕਿ ਨਹੀਂ ਰਹਿਣਾ, ਜਾਂ ਇੱਕ ਪਾਰਟੀ ਡਿਕਟੇਟਰਸ਼ਿਪ ਤਬਦੀਲ ਹੋਣਾ ਹੈਗਾ, ਇਸ ਦੇਸ਼ ਨੇ ਲੋਕਾਂ ਵਾਸਤੇ ਰਾਜ ਕਰਨਾ ਹੈਗਾ ਜਾਂ ਚੰਦ ਇੱਕ ਪੂੰਜੀਪਤੀ ਘਰਾਣਿਆਂ ਵਾਸਤੇ ਰਾਜ ਕਰਨਾ ਹੈਗਾ, ਇਸ ਦੇਸ਼ ਵਿੱਚ ਸਮਾਜ ਵਿੱਚ ਜ਼ਹਿਰ ਬੀਜਣਾ ਹੈਗਾ, ਜ਼ਹਿਰ ਉਗਲਣਾ ਹੈਗਾ ਜਾਂ ਜ਼ਹਿਰੀ ਵਾਤਾਵਰਨ ਬਣਾਉਣਾ ਹੈਗਾ ਜਾਂ ਭਾਈਚਾਰਕ ਇਕਸੁਰਤਾ ਵਾਲਾ ਮਾਹੌਲ ਬਣਾਉਣਾ ਹੈਗਾ, ਇਸ ਗੱਲ ਦਾ ਫੈਸਲਾ 2024 ਦੇ ਚੋਣਾਂ 'ਚ ਹੋਣ ਵਾਲਾ ਹੈਗਾ। ਔਰ ਇਹਨਾਂ ਮਹੱਤਵਪੂਰਨ ਚੋਣਾਂ ਵਿੱਚ ਮੈਨੂੰ ਕਾਂਗਰਸ ਦੇ ਹਾਈ ਕਮਾਂਡ ਨੇ ਔਰ ਪੰਜਾਬ ਦੀ ਲੀਡਰਸ਼ਿਪ ਨੇ ਕਾਂਗਰਸ ਦਾ ਨੁਮਾਇੰਦਾ ਬਣਾ ਕੇ ਭੇਜਿਆ ਹੈ। ਰਿਸਪੌਂਸ ਬਹੁਤ ਵਧੀਆ ਮਿਲ ਰਿਹਾ ਜੀ। ਮੈਂ ਰਸਤੇ ਰਸਤੇ ਵੀ ਹੁੰਦਾ ਆਇਆ ਜੀ, ਹਰ ਥਾਂ ਰਿਸਪੌਂਸ ਮਿਲਿਆ ਹੈਗਾ ਜੀ ਲੋਕਾਂ ਵੱਲੋਂ, ਸਾਰੇ ਹਲਕੇ ਤੋਂ ਤੁਹਾਨੂੰ ਸਾਨੂੰ ਰਿਸਪੌਂਸ ਇੱਥੇ ਵੀ ਤੁਹਾਨੂੰ ਨਜ਼ਰ ਆ ਰਿਹਾ ਹੈਗਾ ਜੀ। ਮੈਂ ਆਪਣੇ ਵੱਲੋਂ ਆਪਣੀ ਤਨ ਮਨ ਧਨ ਨਾਲ ਆਪਣੇ ਇਸ ਕਾਂਗਰਸ ਪਾਰਟੀ ਦੀ ਸੇਵਾ ਕਰਨ ਦੀ ਕੋਸ਼ਿਸ਼ ਕਰੂੰਗਾ ਔਰ ਕਾਂਗਰਸ ਪਾਰਟੀ ਦੀ ਮਦਦ ਨਾਲ ਮੈਂ ਕੇਂਦਰ ਵਿੱਚ ਇਹ ਆਪਣੇ ਹਲਕੇ ਦੀ ਨੁਮਾਇੰਦਗੀ ਜਿਸ ਤਰ੍ਹਾਂ ਪਹਿਲਾਂ ਕੀਤੀ ਹੈਗੀ ਹੈ, ਚਾਹੇ ਉਹ ਨਾਭੇ ਵਿੱਚ ਫਾਇਰ ਬ੍ਰਿਗੇਡ ਦਾ ਮਾਮਲਾ ਹੋਵੇ, ਚਾਹੇ ਰੇਲਵੇ ਲਾਈਨ ਨੂੰ ਡਬਲ ਕਰਾਉਣ ਦਾ ਮਾਮਲਾ ਹੋਵੇ, ਚਾਹੇ ਪਾਸਪੋਰਟ ਦਫ਼ਤਰ ਖੁਲ੍ਹਾਉਣ ਦਾ ਮਾਮਲਾ ਹੋਵੇ, ਚਾਹੇ 1200 ਸਕੂਲਾਂ ਜਿਹੜਾ ਬੁਨਿਆਦੀ ਢਾਂਚਾ ਸੁਧਾਰਨ ਦਾ ਮਾਮਲਾ ਹੋਵੇ, ਚਾਹੇ ਦਲਿਤਾਂ ਦੇ ਸਵਰਨ ਜਾਤਾਂ ਦੀ ਸ਼ਮਸ਼ਾਨ ਘਾਟਾਂ ਇਕੱਠੇ ਕਰਨ ਦਾ ਮਾਮਲਾ ਹੋਵੇ, ਜਿੰਨੇ ਵੀ ਇਨਕਲਾਬੀ ਕੰਮ ਕੀਤੇ ਹੈ ਉਹਨਾਂ ਨੂੰ ਹੋਰ ਅੱਗੇ ਤੋਰਨ ਵਾਸਤੇ ਤੇ ਦੇਸ਼ ਦੇ ਸਾਹਮਣੇ ਆਏ ਸੰਕਟ ਨੂੰ ਠੱਲਣ ਵਾਸਤੇ ਔਰ ਮੋਦੀ ਸਰਕਾਰ ਦੀ ਤਾਨਾਸ਼ਾਹੀ ਸੱਤਾ ਨੂੰ ਸਮਾਪਤ ਕਰਨ ਵਾਸਤੇ ਮੈਂ ਇਹ ਸੀਟ ਜਿੱਤ ਕੇ ਕਾਂਗਰਸ ਦੀ ਝੋਲੀ ਪਾਊਂਗਾ ਔਰ ਦੇਸ਼ ਨੂੰ ਅੱਗੇ ਤਰੱਕੀ ਦੇ ਰਸਤੇ ਲੈ ਕੇ ਜਾਵਾਂਗੇ।
ਸਿੰਥੈਟਿਕ ਨਸ਼ੇ ਨਾਲ ਡੇਲੀ ਮਰ ਰਹੇ ਨੇ ਨੌਜਵਾਨ। ਤੁਸੀਂ ਮੁੱਦਾ ਚੁੱਕਿਆ ਸੀ ਅਫੀਮ ਦੀ ਖੇਤੀ, ਜੇ ਸਾਂਸਦ ਬਣਦੇ ਹੋ ਫਿਰ ਦੁਬਾਰੇ ਮੁੱਦਾ ਚੁੱਕੋ?
ਹਾਂਜੀ, ਦੇਖੋ, ਮੈਂ ਅਫੀਮ ਦੀ ਖੇਤੀ ਦਾ ਨਹੀਂ ਸੀ ਚੱਕਿਆ, ਮੈਂ ਚੱਕਿਆ NDPS amendment bill ਕਿ ਜਿਹੜੇ ਲੋਕੀ ਨੇ ਅਪਰਾਧੀ ਨੇ, ਇਹ ਅਪਰਾਧੀ ਨਹੀਂ ਹੈਗੇ, ਇਹ ਬਿਮਾਰ ਨੇ, ਇਹਨਾਂ ਦਾ ਇਲਾਜ ਹੋਣਾ ਚਾਹੀਦਾ। ਇਹਨਾਂ ਨੂੰ ਇਹਨਾਂ ਦਾ ਕੋਟਾ ਜਿਹੜਾ ਜਿਸ ਤਰ੍ਹਾਂ ਤੁਸੀਂ ਸ਼ਰਾਬ ਵੇਚਦੇ ਹੋ ਇਹ ਜਾਂ ਹੋਰ ਨਸ਼ੇ ਤੁਸੀਂ ਅਲਾਉ ਕਰਦੇ ਹੋ, ਅਮਰੀਕਾ 'ਚ ਭੰਗ ਅਲਾਉ ਆ, ਕੈਨੇਡਾ 'ਚ ਭੰਗ ਅਲਾਉ ਆ, ਸਭ ਨੇ ਆਪਣੇ ਕਾਨੂੰਨ ਬਦਲ ਦਿੱਤੇ ਪਰ ਭਾਰਤ ਨੇ ਕਾਨੂੰਨ ਨਹੀਂ ਬਦਲਿਆ। ਮੈਂ ਕਹਿੰਦਾ ਜਿਹੜੇ ਰਵਾਇਤੀ ਨਸ਼ੇ ਹੈਗੇ, ਭੰਗ, ਫੀਮ ਤੇ ਭੁੱਕੀ, ਇਹਨੂੰ ਇੱਕ ਪਾਸੇ ਕਰੋ। ਜਿਹੜੇ ਘਾਤਕ ਨਸ਼ੇ ਹੈਗੇ ਆ, ਸਮੈਕ, ਹੀਰੋਇਨ, ਜਿਹੜੀਆਂ ਮਤਲਬ ਮਾਰੂ ਨਸ਼ੇ ਹੈਗੇ ਆ ਜਾਂ ਫੈਂਟਾਨਿਲ ਹੈਗੀ ਹੈ ਜਾਂ ਹੀਰੋਇਨ ਹੈਗੀ ਹੈ, ਉਹਨਾਂ ਨੂੰ ਪਾਸੇ ਕਰੋ। ਦੋਹਾਂ ਪ੍ਰਤੀ ਅਲੱਗ-ਅਲੱਗ ਨਜ਼ਰੀਆ ਹੋਵੇ। ਇਹਨਾਂ ਨੇ 25,000 ਬੰਦਾ ਨੌਜਵਾਨ ਜਾਂ ਬਜ਼ੁਰਗ, ਉਹ ਜਿਹੜੇ ਜਿਹੜੇ ਮਾੜੀ ਮੋਟੀ ਫੀਮ ਭੁੱਕੀ ਵਰਤਣ ਵਾਲੇ ਸੀਗੇ, ਉਹ ਜੇਲ੍ਹਾਂ 'ਚ ਡੱਕੇ ਹੋਏ ਆ। ਜਿਹੜੇ ਬੜੇ ਬੜੇ ਮਗਰਮੱਛ ਆ, ਜਿਹੜੇ ਵਪਾਰ ਕਰਦੇ ਆ, ਉਹ ਪੁਲਿਸ ਦੀ ਮਿਲੀ ਭੁਗਤ ਨਾਲ, ਸਰਕਾਰ ਦੀ ਮਿਲੀ ਭੁਗਤ ਨਾਲ ਉਹ ਜੇਲ੍ਹਾਂ ਤੋਂ ਬਾਹਰ ਤੁਰੇ ਫਿਰਦੇ ਆ। ਮੈਂ ਉਸ ਕਾਨੂੰਨ ਨੂੰ ਬਦਲਣ ਦੀ ਗੱਲ ਕੀਤੀ ਸੀਗੀ ਔਰ ਮੈਂ ਇਹ ਵੀ ਕਿਹਾ ਸੀ ਕਿ ਜਿਸ ਤਰ੍ਹਾਂ ਅਮਰੀਕਾ ਵਿੱਚ ਸਾਡੇ ਫੀਮ ਭੁੱਕੀ ਸਮੱਸਿਆ, ਅਮਰੀਕਾ 'ਚ ਭੰਗ ਸਮੱਸਿਆ ਹੈਗੀ ਹੈ, ਉੱਥੇ ਉਹਦੀ ਸਰਕਾਰ ਨੇ ਕਾਨੂੰਨ ਬਦਲ ਕੇ ਅਲਾਉ ਕਰਤਾ, ਜਿਹੜਾ ਬੰਦਾ ਭੰਗ ਵਰਤਦਾ ਹੈਗਾ ਉਹ ਆਪਣੇ ਘਰ ਦੇ ਪਿਛਵਾੜੇ 'ਚ 5 ਤੋਂ ਲੈ ਕੇ 35 ਬੂਟੇ ਭੰਗ ਦੇ ਲਾ ਸਕਦਾ। ਸੋ ਪੰਜਾਬ ਸਰਕਾਰ ਕਿਉਂ ਨਹੀਂ ਕਹਿ ਸਕਦੀ ਕਿਹੜਾ ਬੰਦਾ ਫੀਮ ਭੁੱਕੀ ਖਾਂਦਾ ਹੈਗਾ ਉਹ ਆਪਣੇ ਘਰ ਦੇ ਪਿਛਵਾੜੇ 'ਚ ਪੁਲਿਸ ਦੀ ਨਿਗਰਾਨੀ ਹੇਠ ਜਾਂ ਸਰਪੰਚ ਦੀ ਨਿਗਰਾਨੀ ਹੇਠ 5 ਤੋਂ 35 ਬੂਟੇ ਲਾ ਲਵੇ, ਜੇ 36ਵਾਂ ਬੂਟਾ ਲਾ ਲਵੇ ਤਾਂ ਉਹਨੂੰ ਸਜ਼ਾ ਦੇ ਬੇਸ਼ੱਕ। ਉਹਨੂੰ ਲਾ ਕੇ ਚਾਹੇ ਉਹਦੀ ਭੁਰਜੀ ਬਣਾ ਕੇ ਖਾਵੇ, ਚਾਹੇ ਉਹਦੇ ਡੋਡੇ 'ਚੋਂ ਕੁੱਟ ਕੇ ਚੂਰਾ ਬਣਾ ਕੇ ਪੋਸਤ ਬਣਾਵੇ, ਚਾਹੇ ਉਹਦੀ ਡੋਡੇ ਫੀਮ ਕੱਢ ਕੇ ਖਾਵੇ। ਜੇ ਇਹ ਗੱਲ ਹੋ ਜਾਊਗੀ ਜਿਹੜਾ ਨਸ਼ਾ ਮਾਫੀਆ 4 ਦਿਨ 'ਚ ਮਰ ਜਾਊਗਾ, ਮਾੜੇ ਨਸ਼ੇ 4 ਦਿਨ 'ਚ ਘਟ ਜਾਣਗੇ, ਕਿਉਂਕਿ ਪਿੱਛੇ ਮਾਫੀਆ ਹੈਗਾ ਜੀ। ਹਰ ਮਾਫੀਆ ਕਾਂਗਰਸ ਸਰਕਾਰ ਵੇਲੇ ਵੀ ਸੀਗਾ ਪਿਛਲੀ ਵੇਲੇ, ਇਹ ਮਾਫੀਆ ਅਕਾਲੀ ਸਰਕਾਰ ਵੇਲੇ ਵੀ ਸੀਗਾ, ਮਾਫੀਆ ਅੱਜ ਵੀ ਉਨਾ ਹੀ ਸਰਗਰਮ ਹੈ ਜਿੰਨਾ ਪਹਿਲਾਂ ਸੀਗਾ। ਹਰ ਅਖਬਾਰ ਦੇ ਕੋਨੇ ਉੱਤੇ ਹਰ ਰੋਜ਼ ਪੰਜਾਬ ਦੇ ਕਿਸੇ ਨਾ ਕਿਸੇ ਕੋਨੇ 'ਚ 2-4 ਨੌਜਵਾਨਾਂ ਦੇ ਮਰਨ ਦੀ ਖਬਰਾਂ ਲਗਾਤਾਰ ਆ ਰਹੀਆਂ ਔਰ ਪੁਲਿਸ ਦੀ ਮਿਲੀ ਭੁਗਤ ਵੀ ਸਾਹਮਣੇ ਜ਼ਾਹਰ ਨਜ਼ਰ ਆ ਰਹੀ ਹੈ ਜੀ।
20 ਅਪ੍ਰੈਲ ਦੀ ਮੀਟਿੰਗ ਨੂੰ ਲੈ ਕੇ ਕਿੱਦਾਂ ਜਿਹੜਾ ਸੱਦਾ ਦਿੱਤਾ ਗਿਆ?
ਦੇਖੋ, ਇਹ ਹਰ ਇੱਕ ਪਾਰਟੀ 'ਚ ਇਹ ਪ੍ਰੋਬਲਮ ਆਉਂਦੀ ਹੈ। ਹਰ ਇੱਕ ਪਾਰਟੀ ਜਿਹੜੇ ਬੰਦੇ ਕੰਮ ਕਰਦੇ ਉਹਨਾਂ ਨੂੰ ਆਪਣਾ ਕਲੇਮ ਕਰਨ ਦਾ ਅਧਿਕਾਰ ਆ, ਉਹਨਾਂ ਨੇ ਕਲੇਮ ਕੀਤਾ ਹੈਗਾ। ਹਾਈ ਕਮਾਂਡ ਨੇ ਦੇਖਣਾ ਕਿ ਕਿਸੇ ਮੌਕਾ ਵਿਸ਼ੇਸ਼ ਤੇ ਕਿਹੜਾ ਜਿਹੜਾ ਬੰਦਾ ਹੈਗਾ ਉਹ ਸਹੀ ਨੁਮਾਇੰਦਗੀ ਕਰ ਸਕਦਾ ਹੈਗਾ, ਉਹਨਾਂ ਨੇ ਮੈਨੂੰ ਚੁਣਿਆ ਹੈਗਾ। ਮੇਰਾ ਨਹੀਂ ਖਿਆਲ ਕਿ ਜਿਸ ਬੰਦੇ ਦਿਲ 'ਚ ਕਾਂਗਰਸ ਧੜਕਦੀ ਹੈ, ਜਿਸ ਬੰਦੇ ਦਿਲ 'ਚ ਜਮਹੂਰੀਅਤ ਧੜਕਦੀ ਹੈ, ਜਿਸ ਬੰਦੇ ਦਿਲ 'ਚ ਦੇਸ਼ ਦਾ ਧਰਮ ਨਿਰਪੱਖ ਚਰਿੱਤਰ ਧੜਕਦਾ, ਜਿਸ ਬੰਦੇ ਦਿਲ ਵਿੱਚ ਸੰਵਿਧਾਨ ਧੜਕਦਾ ਹੈਗਾ, ਉਹ ਕਦੇ ਵੀ ਕਾਂਗਰਸ ਪਾਰਟੀ ਦੇ ਅਸੂਲਾਂ ਦੇ ਉਲਟ ਜਾ ਕੇ ਭੁਗਤੂਗਾ ਜਾਂ ਵਿਰੋਧੀ ਪੱਖ ਦਾ ਪੱਖ ਵਜੂਬਾ। ਸਰਕਾਰ ਵਿੱਚ ਭ੍ਰਿਸ਼ਟਾਚਾਰ ਦਾ ਬੋਲਬਾਲਾ ਜਿਉਂਦੇ ਤੋਂ ਕੰਮ ਹੈ। ਜਿਵੇਂ ਪਹਿਲੀਆਂ ਸਰਕਾਰਾਂ ਬਾਰੇ ਚਰਚਾ ਸੀਗੀ, ਜਿਹੜੇ ਸਾਫ਼ ਪ੍ਰਸ਼ਾਸਨ ਦੇਣ ਦੀ ਇਮਾਨਦਾਰ ਸਰਕਾਰ ਦੀ ਗੱਲ ਕਰਦੇ ਸੀਗੇ, ਥੱਲਿਓਂ ਚੱਲਣ ਦੀ ਸਰਕਾਰ ਦੀ ਗੱਲ ਕਰਦੇ, ਅੱਜ ਪੂਰੀ ਅਫਸਰਸ਼ਾਹੀ ਹਾਵੀ ਹੈਗੀ ਹੈ, ਅੱਜ ਪੂਰਾ ਹਾਈ ਕਮਾਂਡ ਕਲਚਰ ਹੈਗਾ, ਅੱਜ ਪੂਰਾ VIP culture ਹੈ। ਉਹ ਸਾਰੀਆਂ ਗੱਲਾਂ ਜਿਹਨਾਂ ਕਰਕੇ ਪੰਜਾਬ ਦੇ ਲੋਕਾਂ ਨੂੰ ਭਰਮਾਇਆ ਗਿਆ ਸੀ, ਸਾਰੀਆਂ ਝੂਠੀਆਂ ਸਾਬਤ ਹੋਈਆਂ, ਪੰਜਾਬ ਨੂੰ ਧੋਖਾ ਦਿੱਤਾ ਗਿਆ, ਪੰਜਾਬ ਦੇ ਲੋਕ ਮਾਰ ਖਾ ਗਏ ਹੈਗੇ, ਅੱਜ ਨਤੀਜੇ ਭੁਗਤ ਰਹੇ ਹੈਗੇ।
ਤੁਸੀਂ ਮੁਕਾਬਲਾ
ਸਭ ਨਾਲ ਮੁਕਾਬਲਾ ਹੈਗਾ। ਮੈਂ ਆਪਣੇ ਨੁਕਤੇ ਲੈ ਕੇ ਜਾਊਂਗਾ, ਆਪਣਾ ਨਿੱਜੀ ਚਰਿੱਤਰ, ਆਪਣਾ ਪਰਿਵਾਰਕ ਚਰਿੱਤਰ, ਆਪਣੇ ਕੰਮ ਦਾ ਚਰਿੱਤਰ, ਆਪਣਾ ਜਿਹੜਾ ਪਰਿਵਾਰਕ ਪਿਛੋਕੜ ਹੈਗਾ, ਮੇਰੇ ਕੀਤੇ ਹੋਏ ਕੰਮ ਉਹ ਲੈ ਕੇ ਜਾਊਂਗਾ। ਇਹ ਬੰਦੇ ਆਪਣਾ ਆਪਣਾ ਸਿਆਸੀ ਚਰਿੱਤਰ, ਪਰਿਵਾਰਕ ਚਰਿੱਤਰ, ਆਪਣੇ ਕੀਤੇ ਕੰਮ ਲੈ ਕੇ ਜਾਣਗੇ। ਲੋਕ ਫੈਸਲਾ ਕਰਨਗੇ ਕਿ ਉਹਨਾਂ ਵਾਸਤੇ ਸਹੀ ਨੁਮਾਇੰਦਾ ਕੌਣ ਹੈਗਾ। ਤੌਰ ਤੇ ਬੰਨੀ ਹੋਣੀ ਤੇ ਉਹਨਾਂ ਨੇ, ਹਾਂਜੀ, ਹੈਪੀ ਹੋਣੀ, ਬੰਨੀ ਹੋਣੀ ਸੰਵਿਧਾਨ ਬਚਾਓ ਰੈਲੀ ਜੇ ਕੱਢ ਰਹੇ ਨੇ, ਇਹ ਬੜੀ ਢੁਕਵਾਂ ਸਮਾਂ ਹੈਗਾ।
ਸੰਵਿਧਾਨ ਬਚਾਓ ਰੈਲੀ।
ਅੱਜ ਸੱਚਮੁੱਚ ਸੰਵਿਧਾਨ ਨੂੰ ਖਤਰਾ ਹੈਗਾ। ਬੀਜੇਪੀ ਦੇ ਕਈ ਸਾਂਸਦ ਕਹਿ ਚੁੱਕੇ ਹੈ ਕਿ ਅਸੀਂ ਸੰਵਿਧਾਨ ਬਦਲਣਾ ਹੈਗਾ। ਸੰਵਿਧਾਨ ਬਦਲਣਾ ਮਤਲਬ ਮਨੂਵਾਦ ਲਾਗੂ ਕਰਨਾ ਹੈਗਾ, ਜਿਹੜਾ ਕਿ ਆਰਐਸਐਸ ਦਾ ਏਜੰਡਾ ਹੈਗਾ। ਜਿਹੜੀਆਂ ਸਾਡੀਆਂ ਪ੍ਰਾਪਤੀਆਂ ਸੁਤੰਤਰਤਾ ਸੰਗਰਾਮ ਦੀਆਂ, ਸਾਡੇ ਸੰਵਿਧਾਨ ਘਾੜਿਆਂ ਦੀਆਂ, ਉਹਨਾਂ ਨੂੰ ਪੁੱਠਾ ਗੇੜਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਅੱਜ ਦੇ ਸੰਦਰਭ ਵਿੱਚ ਸੰਵਿਧਾਨ ਬਚਾਓ ਯਾਤਰਾ ਇਹ ਬਹੁਤ ਹੀ ਇਤਿਹਾਸਕ ਕਦਮ ਹੈਗਾ। ਨੌਜਵਾਨਾਂ ਨੂੰ ਜਿਹੜੀ ਉਸ ਜੰਗੇ ਆਜ਼ਾਦੀ ਸੰਗਰਾਮ ਜਿਹਨੇ ਦੇਖਿਆ ਨਹੀਂ ਹੈਗਾ, ਝੱਲਿਆ ਨਹੀਂ ਹੈਗਾ, ਅੱਜ ਨਵੀਂ ਪੀੜ੍ਹੀ ਨੂੰ ਇਸ ਗੱਲ ਦੀ ਚੇਤਨਾ ਆਉਣੀ ਬਹੁਤ ਜ਼ਰੂਰੀ ਹੈ। ਸਾਡਾ ਸੰਵਿਧਾਨ, ਸਾਡੇ ਸੰਵਿਧਾਨ ਦੀਆਂ ਗਰੰਟੀਆਂ, ਬਰਾਬਰੀ ਦਾ ਅਧਿਕਾਰ, ਵੋਟ ਪਾਉਣ ਦਾ ਅਧਿਕਾਰ, ਜਿਹੜਾ ਸਾਨੂੰ ਰੈਜ਼ਰਵੇਸ਼ਨ ਦਾ ਅਧਿਕਾਰ ਹੈ ਜਿਹੜੇ ਸੰਵਿਧਾਨ ਨੇ ਦਿੱਤੇ ਹੈਗੇ, ਉਹਨਾਂ ਦੇ ਕੁਹਾੜਾ ਚੱਲਣ ਵਾਲਾ ਹੈਗਾ ਜੇਕਰ ਦੁਬਾਰਾ ਮੋਦੀ ਸੱਤਾ 'ਚ ਆਉਂਦੀ ਹੈਗੀ ਹੈ। ਔਰ ਐਲਾਨੀਆ ਤੌਰ ਤੇ ਇਹਨਾਂ ਦੇ ਕਈ ਐਮਪੀ ਕਹਿ ਚੁੱਕੇ ਹੈ ਕਿ ਇਸ ਜਿਹੜੀ ਜੇ ਦੁਬਾਰਾ ਭਾਜਪਾ ਸੱਤਾ 'ਚ ਆਉਂਦੀ ਹੈ, ਜਿਵੇਂ ਪਹਿਲਾਂ ਧਾਰਾ 370 ਜਾਂ ਕਾਮਨ ਸਿਵਲ ਕੋਡ ਜਾਂ ਰਾਮ ਮੰਦਿਰ ਦੀ ਗੱਲ ਕਰਦੇ ਸੀਗੇ, ਇਸ ਬਾਰੇ ਸੰਵਿਧਾਨ ਬਦਲਣ ਦੀ ਗੱਲ ਕਰਦੇ ਆ, ਜਿਹੜਾ ਕਿ ਮੁਲਕ ਵਾਸਤੇ ਬਹੁਤ ਘਾਤਕ ਹੈਗਾ ਜੀ।
ਗੱਲ ਇਹ ਆ ਵੀ ਬਿਲਕੁਲ ਕੋਈ ਵਿਰੋਧ ਨਹੀਂ ਹੋ ਰਿਹਾ, ਕਾਂਗਰਸ ਸਾਰੀ ਇਕਜੁੱਟ ਆ। ਜੇ ਕੋਈ 20 ਤਰੀਕ ਦੀ ਤੁਸੀਂ ਗੱਲ ਕੀਤੀ ਆ, ਸਰਦਾਰ ਲਾਲ ਸਿੰਘ ਸਾਡੇ ਕਾਂਗਰਸ ਪਾਰਟੀ ਦੇ ਬਹੁਤ ਹੀ ਵੱਡੇ ਸੀਨੀਅਰ ਨੇਤਾ ਨੇ। ਉਹਨਾਂ ਨੇ ਹਮੇਸ਼ਾ ਹੀ ਚਾਹੇ ਕੋਈ ਵੀ ਗਰੁੱਪ ਦਾ ਪ੍ਰਧਾਨ ਬਣਿਆ ਕਾਂਗਰਸ ਦਾ, ਉਹਦਾ ਝੰਡਾ ਚੱਕ ਕੇ ਉਹਨਾਂ ਨੇ ਹਮੇਸ਼ਾ ਆਵਾਜ਼ ਬੁਲੰਦ ਕੀਤੀ ਆ ਕਾਂਗਰਸ ਦੀ। ਸਾਡੇ ਪੰਜਾਬ ਦੇ ਪ੍ਰਧਾਨ ਵੀ ਰਹੇ ਨੇ ਉਹ, ਬਹੁਤ ਵਾਰ 15-16 ਵਾਰ ਕੈਬਨਿਟ ਦੇ ਵਿੱਚ ਰਹੇ ਨੇ। ਹਰਦਿਆਲ ਜੀ, ਮਦਨ ਲਾਲ ਜੀ ਸਾਡੀ ਬਹੁਤ ਹੀ ਸਿਆਣੇ ਸੁਲਝੇ ਹੋਏ ਨੇ। ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ 20 ਤਰੀਕ ਨੂੰ ਇਹ ਫੈਸਲਾ ਕਰਨਗੇ।
ਤੁਹਾਡੀ
ਸਾਰੇ ਇਕੱਠੇ ਹੋ ਕੇ ਚੱਲਣਗੇ, ਬਿਲਕੁਲ ਚੱਲਣਗੇ। ਨਹੀਂ ਨਹੀਂ ਨਹੀਂ, ਕੋਈ ਇਹੀ ਜਿਹੀ ਗੱਲ ਨਹੀਂ ਹੈ। ਮਾੜੇ ਮੋਟੇ ਗਿਲੇ ਸ਼ਿਕਵੇ ਹੁੰਦੇ ਨੇ, ਉਹ ਬੈਠ ਕੇ ਉਹ ਦੂਰ ਹੋ ਜਾਂਦੇ ਨੇ। ਪਰ ਸਾਡੇ ਰਾਹੁਲ ਗਾਂਧੀ ਜੀ ਨੇ, ਖੜਗੇ ਸਾਹਿਬ, ਸੋਨੀਆ ਜੀ ਨੇ, ਸਾਡੇ ਦਵਿੰਦਰ ਯਾਦਵ ਨੇ ਇੰਚਾਰਜ ਨੇ ਪੰਜਾਬ ਮਾਮਲਿਆਂ ਦੇ, ਰਾਜਾ ਵੜਿੰਗ ਜੀ, ਪ੍ਰਤਾਪ ਸਿੰਘ ਬਾਜਵਾ ਜੀ, ਸਾਰਿਆਂ ਦੀ ਰਾਏ ਦੇ ਨਾਲ ਡਾਕਟਰ ਧਰਮਵੀਰ ਗਾਂਧੀ ਨੂੰ ਟਿਕਟ ਦਿੱਤੀ ਗਿਆ। ਕੋਈ ਇਹੀ ਜਿਹੀ ਗੱਲ ਨਹੀਂ, ਸਾਰੀ ਕਾਂਗਰਸ ਇਕਜੁੱਟ ਆ। ਮੈਂ ਬਤੌਰ ਪ੍ਰਧਾਨ ਹੋਣ ਦੇ ਨਾਤੇ ਇਹ ਜ਼ਿੰਮੇਵਾਰੀਆਂ ਕਹਿਣਾ, ਸਾਰੀ ਕਾਂਗਰਸ ਪਾਰਟੀ ਜਿਹੜੀ ਇਕਜੁੱਟ ਹੋ ਕੇ ਚੱਲੂ ਤੇ ਕਾਂਗਰਸ ਦੀ ਝੋਲੀ 'ਚ ਅਸੀਂ ਸੀਟ ਪਾਵਾਂਗੇ।
ਕੀ ਲੱਗਦਾ ਕਿੰਨੀ ਕੁ ਮਜ਼ਬੂਤ ਜ਼ਿਆਦਾ ਦਾਅਵੇਦਾਰ ਮੈਨੂੰ ਗਾਂਧੀ ਜੀ?
101% ਅਸੀਂ ਇਹ ਸੀਟ ਨੂੰ ਕਾਂਗਰਸ ਦੀ ਝੋਲੀ ਪਾਵਾਂਗੇ ਜਿੱਤ ਕੇ, ਕੋਈ ਗੱਲ ਨਹੀਂ। ਅਸੀਂ ਸਾਰੇ ਜਿਹੜੇ ਕਾਂਗਰਸ ਦੇ ਵਰਕਰ ਪੂਰੀ ਤਨਦੇਹੀ ਦੇ ਨਾਲ ਮਿਹਨਤ ਕਰ ਰਹੇ ਨੇ।
ਅਸੀਂ ਇਹ ਜਿਹੜਾ ਪ੍ਰੋਗਰਾਮ ਆ ਅੰਬੇਡਕਰ ਸਾਹਿਬ ਦੀ ਸੋਚ ਨੂੰ ਸਮਰਪਿਤ, ਅਸੀਂ ਅੱਜ ਮਤਲਬ ਅਸੀਂ ਮੋਟਰਸਾਈਕਲ ਰੈਲੀ ਸੰਵਿਧਾਨ ਬਚਾਓ ਯਾਤਰਾ ਕੱਢੀ ਸੀਗੀ।
ਜਿਸ ਤਰੀਕੇ ਦੀ ਰਾਹੁਲ ਗਾਂਧੀ ਜੀ ਦੀ ਸੋਚ ਆ ਤੇ ਜਿਸ ਤਰੀਕੇ ਦੀ ਸਾਡੇ ਡਾਕਟਰ ਗਾਂਧੀ ਜੀ ਦੀ ਸੋਚ ਆ, ਤੇ ਇਸ ਤੋਂ ਬੜਾ ਲੋਕ ਪ੍ਰਭਾਵਿਤ ਨੇ। ਜਿਹੜਾ ਬੀਜੇਪੀ ਦਾ ਇੱਕ ਏਜੰਡਾ ਚੱਲ ਰਿਹਾ, ਜਿਹਨੂੰ ਸੰਵਿਧਾਨ ਨੂੰ ਖਤਮ ਕਰਨ ਦਾ ਤੇ ਲੋਕਾਂ ਨੂੰ ਮਾਰਨ ਦਾ ਏਜੰਡਾ ਚੱਲ ਰਿਹਾ, ਚਾਹੇ ਉਹ ਕਿਸਾਨ ਹੋਣ, ਚਾਹੇ ਉਹ ਦਲਿਤ ਭਾਈਚਾਰਾ ਹੋਵੇ, ਚਾਹੇ ਮੁਸਲਿਮ ਭਾਈਚਾਰਾ ਹੋਵੇ, ਚਾਹੇ ਵਪਾਰੀ ਹੋਣ, ਕੋਈ ਵੀ ਜਿਹੜੇ ਲੋਕ ਨੇ, ਅੱਜ ਜਿਹੜੀ ਬੀਜੇਪੀ ਦੀ ਨੀਤੀ ਆ ਉਹਨਾਂ ਲੋਕਾਂ ਨੂੰ ਮਾਰਨ ਦੀ ਨੀਤੀ ਆ, ਇਹਨੂੰ ਰੋਕਣਾ ਬਹੁਤ ਜ਼ਰੂਰੀ ਆ। ਤੇ ਇੱਕ ਡਾਕਟਰ ਗਾਂਧੀ ਜੀ ਵਰਗੇ ਜਿਹੜੇ ਸਾਡੇ ਉਮੀਦਵਾਰ ਨੇ, ਜੇ ਇਹੋ ਜਿਹੇ ਲੋਕ ਅੱਗੇ ਆਣਗੇ ਤੇ ਸਾਡੇ ਯੂਥ ਦੇ ਵਿੱਚ ਵੀ ਉਤਸ਼ਾਹ ਆਉਂਦਾ ਕੰਮ ਕਰਨ ਦਾ। ਤੇ ਉਹੀ ਚੀਜ਼ ਨੂੰ ਲੈ ਕੇ ਅੱਜ ਸਾਨੇ ਪਹਿਲ ਕੀਤੀ ਆ ਤੇ ਜਿਹੜੀ ਇਹ ਹਨੇਰੀ ਆ ਅੱਜ ਤੋਂ ਸ਼ੁਰੂ ਹੋ ਜਾਣੀ ਹੈ ਤੇ ਕਾਂਗਰਸ ਦੀ ਤੁਸੀਂ ਵਿਧਾਨ ਸਭਾ ਹਲਕਾ ਨਾਭੇ ਦੇ ਵਿੱਚ ਦੇਖੋਗੇ, ਵੱਡੀ ਲੀਡ ਦੇ ਨਾਲ ਅਸੀਂ ਇਹ ਗਾਂਧੀ ਜੀ ਨੂੰ ਜਿਤਾ ਕੇ ਆਪਣਾ ਪਾਰਲੀਮੈਂਟ ਦੇ ਵਿੱਚ ਭੇਜਾਂਗੇ ਜੀ।
ਯੂਥ ਦਾ ਕਿੰਨਾ ਕੁ ਅਹਿਮ ਰੋਲ?
ਤੁਹਾਡੇ ਸਾਹਮਣੇ ਅੱਜ ਸਾਰਾ ਯੂਥ ਹੀ ਆ। ਦੇਖੋ, ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਯੂਥ ਇਕੱਠਾ ਹੋਇਆ ਤੇ ਹਲੇ ਕਿ ਇਹ ਅਸੀਂ ਸਿਰਫ ਬਹੁਤ ਜ਼ਿਆਦਾ ਸੁਨੇਹੇ ਨਹੀਂ ਲਾ ਪਾਏ ਤੇ ਸਾਡੇ ਪਿੰਡਾਂ ਦੇ ਜਿਹੜੇ ਮੇਨ ਮੇਨ ਇੱਕ ਇੱਕ ਦੋ ਦੋ ਬੰਦੇ ਨੇ, ਉਹ ਸਾਰੇ ਪਿੰਡਾਂ ਦੇ ਮੇਨ ਮੇਨ ਬੰਦੇ ਸੱਦੇ ਨੇ। ਇਸ ਤੋਂ ਬਾਅਦ ਅਸੀਂ ਇੱਕ ਬਹੁਤ ਵੱਡੀ ਰੈਲੀ ਕਰਨ ਚੱਲੇ ਆ ਤੇ ਉਹ ਵੀ ਤੁਹਾਨੂੰ ਅਸੀਂ ਸੱਦਾ ਲਾਵਾਂਗੇ। ਤੇ ਰਾਹੁਲ ਗਾਂਧੀ ਜੀ ਦਾ ਤੇ ਡਾਕਟਰ ਗਾਂਧੀ ਦਾ ਕਰੇਜ਼ ਇੰਨਾ ਕਿ ਲੋਕ ਆਪ ਮੁਹਾਰੇ ਸਾਡੇ ਨਾਲ ਸੰਪਰਕ ਕਰ ਰਹੇ ਨੇ। ਤੇ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕਾਂਗਰਸ ਦਾ ਹੀ ਸਮਾਂ ਤੇ ਰਾਹੁਲ ਗਾਂਧੀ ਦਾ ਸਮਾਂ, ਡਾਕਟਰ ਗਾਂਧੀ ਦਾ ਸਮਾਂ, ਤੇ ਯੂਥ ਹਮੇਸ਼ਾ ਸੱਚ ਦੇ ਨਾਲ ਖੜਾ ਤੇ ਯੂਥ ਹਮੇਸ਼ਾ ਚਾਹੁੰਦਾ ਵੀ ਸਾਨੂੰ ਰੋਜ਼ਗਾਰ ਮਿਲੇ ਤੇ ਨਸ਼ਿਆਂ ਤੋਂ ਦੂਰ ਰਹੀਏ। ਇਹ ਚੀਜ਼ ਬਹੁਤ ਲੋੜਵੰਦ ਆ ਤੇ ਅੱਜ ਜੇ ਰਾਹੁਲ ਗਾਂਧੀ ਜੀ, ਆਪਣਾ ਗਾਂਧੀ, ਡਾਕਟਰ ਗਾਂਧੀ ਜੀ ਵਰਗੇ ਸਦੱਸ ਪਾਰਲੀਮੈਂਟ 'ਚ ਪਹੁੰਚਣਗੇ ਤਾਂ ਹੀ ਇਹ ਗੱਲਾਂ ਸੰਭਵ।